ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ ਜੀ। ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਆਏ ਜੀ, ਉਹ ਮੇਰੇ ਚੈਨਲ ਨੂੰ ਕਰ ਲੈਣ subscribe, like, share, comment. Time ਹੋ ਗਿਆ ਜੀ ਸਾਢੇ ਚਾਰ ਵਜੇ ਦਾ। ਆਪਾਂ ਪਹੁੰਚ ਚੁੱਕੇ ਹਾਂ ਜੀ ਸ਼ੈੱਡ ਦੇ ਵਿੱਚ ਆਪਣੇ ਪਸ਼ੂਆਂ ਦੇ ਕੋਲੇ, ਜਿਨ੍ਹਾਂ ਦੇ ਸਿਰ ਤੇ ਆਪਾਂ ਦੁੱਧ 'ਚ ਪੱਤੀਆਂ ਪਾ ਕੇ ਪੀਂਦੇ ਆ ਜੀ, ਦਹੀਂ ਲੱਸੀਆਂ ਖਾਂਦੇ ਪੀਂਦੇ ਆ, ਮਲਾਈਆਂ ਖਾਂਦੇ ਆ ਜੀ। ਆਪਣੀ ਚੱਲੀ ਜਾਂਦੀ ਹੈ ਜੀ ਮੋਟਰ, ਤੇ ਜਵਾਰ ਨੂੰ ਆਪਾਂ ਲਾਈ ਸੀ ਪਾਣੀ ਤੇ ਪਾਣੀ ਜੀ ਆਪਾਂ ਪਹੁੰਚ ਗਏ ਆ ਮੋਟਰ ਤੇ। ਅਭਿਜੋਤ ਨੂੰ ਆਪਾਂ ਲਿਆਏ ਸੀ ਨਾਲ, ਤਾਂ ਕਿ ਇਕੱਲੇ ਨੂੰ ਆਪਾਂ ਘਰੇ ਨਹੀਂ ਛੱਡ ਸਕਦੇ ਜੀ। ਅਭਿਜੋਤ, ਤੁਸੀਂ ਇੱਥੇ ਖੜ ਜਾਓਗੇ? ਨੱਪ ਦਿੰਦੇ ਆ। ਕੀ ਆ? ਅੱਛਾ ਬੱਚੇ ਦੀ ਪਾਣੀ ਦਾ ਭਰ ਕੇ ਇੱਥੇ ਰੱਖ ਦਿੰਨੇ ਆ। ਆਪਾਂ ਕਰਤੀ ਆ ਬੰਦ ਤੇ ਹੁਣ ਆਪਾਂ ਚੱਲੇ ਆ ਘਰੇ। ਚਿੜੀ ਉੱਡਦੀ ਸੀ, ਕੋਈ ਨਹੀਂ ਪਤਾ ਉਹ ਨਾ ਫਿਰ ਜੇ ਪਾਣੀ ਲੱਗਿਆ ਨਾ ਅੱਜ ਨਹਾਈ ਨਹਾਈ ਕਰਨਗੀਆਂ ਚਿੜੀਆਂ ਬਗਲੇ, ਉਹ ਫਿਰ ਉੱਡਣਗੇ। ਲੱਗਿਆ ਜੀ ਬਾਹਰ ਗਰਮੀ ਬਹੁਤ ਆ। ਚਲੋ ਜੀ ਤੇ ਪੱਠੇ ਆਪਾਂ ਕੁਤਰਤੇ ਜੀ, ਤੇ ਪੱਠੇ ਆਪਾਂ ਪਾਵਾਂਗੇ। ਤੂੜੀ ਨਾ ਆਪਾਂ ਛਾਣ ਕੇ ਹੀ ਪਾਉਣੇ ਆ, ਕਿਉਂਕਿ ਤੂੜੀ ਦੇ ਵਿੱਚ ਨਾ ਰੀਨ ਬਹੁਤ ਜ਼ਿਆਦਾ ਹੋ ਗਈ ਆ। ਉੱਡੀ ਜਾਂਦੀ ਹੈ ਜੀ। ਕਿੰਨੀ ਜ਼ਿਆਦਾ ਰੀਨ ਆ। ਜੇ ਹੁਣ ਇੰਨੀ ਰੀਨ ਪਸ਼ੂਆਂ ਦੇ ਅੰਦਰ ਜਾਊਗੀ ਤਾਂ ਵੇਲਾ ਪਸ਼ੂ ਫਿਰ ਬਿਮਾਰ ਹੀ ਹੋਣਗੇ। ਹੂੰ ਕੋਈ ਬਾਹਲਾ ਟਾਈਮ ਵੀ ਨਹੀਂ ਲੱਗਦਾ ਜੀ ਤੂੜੀ ਛਾਣਨ ਤੇ। ਮਸ਼ੀਨ ਨਾ ਆਪਣੀ ਮਸ਼ੀਨ ਦੀ ਚਾਲ ਖਰਾਬ ਹੋ ਗਈ ਆ ਤੇ ਪੱਠੇ ਬਰੀਕ ਨਹੀਂ ਕੁਤਰਦੀ ਗੀ, ਵਿਖਾਉਣੀ ਪਊਗੀ ਮਸ਼ੀਨ। ਕਿਹੜੇ ਕਿਹੜੇ ਮੋਟੇ ਪੱਠੇ ਕੁਤਰੇ।
ਜੀ। ਪੱਠੇ ਆਪਾਂ ਪਾਤੇ ਸੀਗੇ ਤੇ ਤੂੜੀ ਆਪਾਂ ਪਾਈ ਹੈ ਛਾਣ ਕੇ। ਤੂੜੀ ਛਾਣਨੀ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਨਾ ਤੂੜੀ ਜੇ ਆਪਾਂ ਛਾਣ ਕੇ ਨਹੀਂ ਨਾ ਪਾਉਂਦੇ ਤੇ ਫਿਰ ਤੂੜੀ ਦੀ ਜਿਹੜੀ ਰੀਨ ਹੁੰਦੀ ਆ, ਬਿਲਕੁਲ ਬਰੀਕ ਰੀਨ ਹੁੰਦੀ ਹੈ, ਇਹ ਨਾ ਪਸ਼ੂ ਦੇ ਲੀਵਰ ਦੇ ਵਿੱਚ ਜਾ ਕੇ, ਪੇਟ ਦੇ ਵਿੱਚ ਜਾ ਕੇ ਜਾਮ ਹੋ ਜਾਂਦੀ ਹੈ। ਦੀ ਪਸ਼ੂਆਂ ਨੂੰ ਬੰਨ ਵੀ ਪੈ ਜਾਂਦਾ ਤੇ ਇਹਦੇ ਨਾਲ ਪਸ਼ੂਆਂ ਨੂੰ ਮੋਕ ਵੀ ਸਟਾਰਟ ਹੋ ਜਾਂਦੀ ਹੈ। ਤੇ ਆਪਾਂ ਆਪਦੀ ਸਿਹਤ ਦਾ ਧਿਆਨ ਰੱਖਣ ਵਾਸਤੇ ਆਪਾਂ ਇਹਨਾਂ ਦਾ ਦੁੱਧ, ਦਹੀਂ, ਲੱਸੀ ਪੀਂਦੇ ਆ ਵੀ ਆਪਾਂ ਨੂੰ ਗਰਮੀ ਨਾ ਲੱਗ ਜੇ। ਗਰਮੀ ਦੇ ਵਿੱਚ ਹਨਾ ਦਹੀਂ ਨੂੰ ਵੀ ਜੀ ਕਰਦਾ, ਲੱਸੀ ਨੂੰ ਵੀ ਜੀ ਕਰਦਾ, ਤੇ ਆਪਾਂ ਆਪਦੀ ਤੰਦਰੁਸਤੀ ਵਾਸਤੇ ਇਹਨਾਂ ਦਾ ਦੁੱਧ ਦਹੀਂ ਵਰਤਦੇ ਆ, ਲੱਸੀ ਇਹਨਾਂ ਦੀ ਦੁੱਧ ਦੀ ਬਣਾ ਕੇ ਪੀਂਦੇ ਆ। ਤੇ ਫਿਰ ਆਪਣਾ ਵੀ ਫਰਜ਼ ਬਣਦਾ ਜੀ, ਆਪਾਂ ਵੀ ਇਹਨਾਂ ਦੀ ਜ਼ਿੰਦਗੀ ਨੂੰ, ਇਹਨਾਂ ਦੀ ਤੰਦਰੁਸਤੀ ਵੱਲ ਧਿਆਨ ਦੇਈਏ, ਇਹਨਾਂ ਨੂੰ ਰੀਣ ਵਾਲੀ ਤੂੜੀ ਨਾ ਪਾਈਏ, ਛਾਣ ਕੇ ਤੂੜੀ ਪਾਈਏ, ਕਿਉਂਕਿ ਆਪਾਂ ਇਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਜੇ ਕਰਾਂਗੇ ਤਾਂ ਇਹ ਆਪਣੀ ਮਾੜੀ ਗੱਲ ਆ ਹਨਾ। ਆਪਾਂ ਆਪਦੀ ਜ਼ਿੰਦਗੀ ਬਚਾਉਣ ਦੀ ਖਾਤਰ ਇਹਨਾਂ ਦਾ ਦੁੱਧ ਵਰਤਦੇ ਆ ਤੇ ਇਹਨਾਂ ਦੀ ਜ਼ਿੰਦਗੀ ਦੇ ਨਾਲ ਹੀ ਆਪਾਂ ਖਿਲਵਾੜ ਕਰਾਂਗੇ ਤੇ ਇਹ ਆਪਣੀ ਗਲਤ ਗੱਲ ਆ ਜੀ। ਤੇ ਨਾਲੇ ਇਹਦੇ ਵਿੱਚ ਆਪਾਂ ਨੂੰ ਘਾਟਾ ਜੀ, ਜੇ ਪਸ਼ੂ ਬਿਮਾਰ ਹੁੰਦਾ ਤੇ ਆਪਣਾ ਡਾਕਟਰੀ ਇਲਾਜ ਵਾਸਤੇ ਪੈਸਾ ਲੱਗਦਾ। ਇਹ ਹਿਲਦੀ ਕਾਹਤੋਂ ਆ? ਆਪਾਂ ਨੂੰ ਵਾਰ-ਵਾਰ ਪਾਣੀ ਪਿਆਉਣ ਦੀ ਲੋੜ ਨਹੀਂ ਪੈਂਦੀ, ਇੱਕ ਵਾਰੀ ਡਰਮ ਭਰ ਦਿੰਦੇ ਆ ਤੇ ਸਾਰਾ ਦਿਨ ਪਾਣੀ ਵਧੀਆ ਚੱਲਦਾ ਉੱਤੇ। ਇਹਨਾਂ ਨੂੰ ਨਾ ਫਿਰ ਆਪਾਂ ਹੁਣ ਫੁਹਾਰੇ ਚਲਾਵਾਂਗੇ ਇੱਕ ਅੱਧੇ ਦਿਨ ਦੇ ਵਿੱਚ, ਕਿਉਂਕਿ ਨਾ ਇਹ ਥੋੜੀ ਜਿਹੀ ਮੱਝਾਂ ਤੋਂ ਗਾਵਾਂ ਜ਼ਿਆਦਾ ਗਰਮੀ ਮੰਨਦੀਆਂ, ਮੱਝਾਂ ਹਜੇ ਘੱਟ ਗਰਮੀ ਮੰਨਦੀਆਂ, ਗਾਵਾਂ ਜ਼ਿਆਦਾ ਘਰਕਣ ਲੱਗ ਪੈਂਦੀਆਂ ਛੇਤੀ। ਤੇ ਆਪਾਂ ਜੀ ਬਾਕੀ ਸਾਰਾ ਕੰਮ ਨਿਬੇੜ ਲਿਆ, ਆਪਣੀ ਰਹਿ ਗਈ ਲਾਸਟ ਵਾਲੀ ਗਾਂ। ਇਹ ਗਾਂ ਚੋ ਕੇ ਹੁਣ ਆਪਾਂ ਜਾਵਾਂਗੇ ਘਰੇ। ਆਪਾਂ ਵਲੌਗ ਦਾ ਕਰਨ ਲੱਗੇ ਹਾਂ ਜੀ ਐਂਡ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਜੀ, ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।